ਫੋਟੋ ਖਿੱਚਣੀ ਤਾਂ ਤੈਨੂੰ ਜਮਾ ਹੀ ਨਹੀਂ ਆਉਂਦੀ।
ਕਿਉਂ?
ਕੱਲ ਜਿਹੜੀ ਤੂੰ ਮੇਰੀ ਫੋਟੋ ਖਿੱਚੀ ਐ, ਇਹਦੇ ਪਿੱਛੇ ਤਾਂ ਮੱਝ ਆ ਰਹੀ ਐ, ਮੈਂ ਇਹਨੂੰ ਸਟੇਟਸ ਤੇ ਲਾਉਣੀ ਸੀ।
ਲੈ ਫੇਰ ਕੀ ਹੋ ਗਿਆ, ਲਾ ਦੇ ਫਿਰ, ਥੱਲੇ ਲਿਖਦੀ ਵੀ ਅੱਗੇ ਵਾਲੀ ਮੈਂ ਆ, ਇਹਦੇ 'ਚ ਵੀ ਕੋਈ ਵੱਡੀ ਗੱਲ ਐ?
ਵੇ ਭਾਈ ਸੂਟਾਂ ਵਾਲਿਆ, ਕੋਈ ਇਹੋ ਜਿਹਾ ਸੂਟ ਦਿਖਾ ਜਿਹਦੇ ਨਾਲ ਆਹ ਗਵਾਂਢਣ ਮੱਚ ਜੇ ਮੱਚ।
ਬੀਬੀ, ਮੈਂ ਸੂਟ ਵੇਚਦਾ, ਕੋਈ ਪੈਟਰੋਲ ਨਹੀਂ।
ਹੈਂ?
ਹਾਂ।
ਸੁਣੋ, ਤੁਹਾਡੇ ਵਾਸਤੇ ਮੈਂ ਚੌਲ ਬਣਾਵਾਂ ਕਿ ਖਿਚੜੀ?
ਮੇਰੇ ਸਹੁਰੇ ਦੀਏ, ਜੇ ਤੂੰ ਬਣਾਉਣੀ ਏ ਚੌਲ ਤਾਂ ਬਣ ਜਾਂਦੀ ਏ ਤੈਥੋਂ ਖਿਚੜੀ, ਜੇ ਤੂੰ ਬਣਾਉਣੀ ਏ ਖਿਚੜੀ ਤਾਂ ਬਣ ਜਾਂਦੇ ਏ ਤੈਥੋਂ ਚੌਲ। ਤੂੰ ਐਂ ਕਰ, ਪਹਿਲਾਂ ਬਣਾ ਹੀ ਲੈ ਨੌ, ਫਿਰ ਆਪਾਂ ਦੇਖ ਕੇ ਰੱਖ ਲਾਂਗੇ।
ਬਾਹਰ ਨਿਕਲ ਨੀ ਮੇਰੇ ਪਿਓ ਦੀ ਸੱਜਰੀਏ ਤੀਵੀਏ। ਨਾ ਸਾਡਾ ਬੁੜਾ ਤੇਰਾ ਯਾਰ ਲੱਗਦਾ ਜਿਹਦੇ ਕੰਨ ਭਰਤੇ?
ਨੀ ਯਾਰ ਹੂੰ ਤੇਰਾ, ਤੇਰੀ ਮਾਂ ਦਾ, ਮੇਰਾ ਕੀ ਠੇਕਾ ਲੱਗਦਾ? ਮੈਂ ਤਾਂ ਤੁਹਾਡਾ ਪਰਛਾਵਾਂ ਲੈ ਕੇ ਨਹੀਂ ਰਾਜੀ, ਗੱਲਾਂ ਮਾਰਦੀ ਆ।
ਜੈ ਵੱਡੀ ਬਿੜਕਾਂ ਲੈਂਦੀ ਰਹੂਗੀ। ਨੀ ਹਰਾਂਬੜੇ, ਭੋਲੇ ਦਾ ਰਿਸ਼ਤਾ ਤੜਾ ਕੇ ਤੈਨੂੰ ਕੀ ਮਿਲਿਆ?
ਨੀ ਆਪਦੇ ਲੱਛਣੀ ਟੁੱਟਿਆ, ਮੈਨੂੰ ਕੀ ਲੋੜ ਪਈ ਤੀ?
ਨਾ ਤੁਹਾਡੀ ਕੀ ਕੁੜੀ ਕੱਢ ਕੇ ਲੈ ਗਿਆ ਉਹ?
ਕੱਢ ਕੇ ਤਾਂ ਦੇਖੇ, ਪਾੜ ਕੇ ਦੋ ਕਰ ਦੂੰ ਮੇਰੇ ਪਿਓ ਦੇ ਸਾਲੇ ਨੂੰ। ਸਾਡੀ ਹਵਾ ਵੱਲ ਝਾਕ ਕੇ ਤਾਂ ਦੇਖੇ, ਗੰਦੇ ਖਾਨਦਾਨ ਦੀ।
ਗੰਦੇ ਖਾਨਦਾਨ ਦੀ ਤੂੰ, ਤੇਰੀ ਮਾਂ। ਮੈਂ ਤਾਂ ਜੈਲਦਾਰਾਂ ਦੀ ਧੀ ਆ, ਜੈਲਦਾਰਾਂ ਦੀ।
ਨੀ ਜਾਣਦੀ ਆ ਤੇਰੇ ਜੈਲਦਾਰਾਂ ਨੂੰ, ਵੱਡੀ ਆਈ ਜੈਲਦਾਰਾਂ ਦੀ।
ਆਹ ਦੇਖਿਓ, ਮੇਰੀ ਜੀਭ ਤੇ ਫਾਲਾ ਹੋ ਗਿਆ।
ਫਾਲਾ ਤਾਂ ਹੋਣਾ ਹੀ ਏ ਵਿਚਾਰੀ ਤੇ।
ਕਿਉਂ?
ਸਾਰਾ ਦਿਨ ਕੈਂਚੀ ਵਾਂਗੂ ਚਲਾਉਣੀ ਐ ਇਹਨੂੰ, ਚੱਪਰ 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 ਚੱਪਰ।
ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਸੋਹਣੀ ਐ।
ਮਰ ਜਾਣਿਆ, ਆਈ ਫਲੂ ਹੋਇਆ ਮੈਨੂੰ, ਆ ਜਾ ਮਲਾ ਲਾ ਅੱਖੀਆਂ।
ਹੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲਾ।
ਮੰਮੀ।
ਮੈਂ ਇਹ ਕੌਣ ਹੈ?
ਇਹ ਉਹ ਕੁੜੀ ਆ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਵਾ। ਇਹਦੇ ਘਰ ਦੇ ਤਾਂ ਮੰਨ ਗਏ ਆ, ਹੁਣ ਤੁਸੀਂ ਜਲਦੀ ਹਾਂ ਕਰ ਦਿਓ।
ਬੇ ਠੀਕ ਹੈ, ਪਰ ਇਹਦੇ ਨਾਲ ਮੈਂ ਇੱਕ ਗੱਲ ਕਰਨੀ ਹੈ।
ਜਾ ਬੇਬੀ, ਮੰਮੀ ਨੇ ਗੱਲ ਕਰ ਲਾ।
ਆ ਜਾ ਕੁੜੇ, ਬਹਿ ਉੱਥੇ। ਕੁੜੇ, ਇੱਕੋ ਸਾਥ ਦੋ ਡਾਇਪਰ ਲਾ ਲੈਣੀ ਐ? ਫਿਰ ਲਾਉਣਾ ਸਿੱਖ ਲੈ। ਆਉਂਦੇ ਸਾਲ ਆ ਮੈਨੂੰ ਜੋੜੇ ਚਾਹੀਦੇ ਨੇ, ਜੋੜੇ।
ਬੇਬੀ, ਕੀ ਹੋਇਆ?
ਤੇਰੀ ਮਾਂ ਨੂੰ ਨਾ ਨੋ ਨਹੀਂ ਚਾਹੀਦੀ, ਨਿਆਣੇ ਜੰਮਣ ਵਾਲੀ ਮਸ਼ੀਨ ਚਾਹੀਦੀ ਆ।
ਦਾਦੀ, ਚੱਕ ਲਈਏ ਭੈਣ ਦੇ ਵੀਰ ਨੂੰ, ਸਾਲਾ ਭੂਆ ਛੇੜਦਾ।
ਨਾ ਵੇ ਭਾਈ, ਕਿਸੇ ਬਗਾਨੇ ਨੇ ਨਹੀਂ ਛੇੜੀ, ਤੁਹਾਡੇ ਫੁੱਫੜ ਨੇ ਹੀ ਛੇੜੀ ਐ। ਇਹਨੂੰ ਨਾ ਚੁੱਕੋ, ਤੂੜੀ ਵਾਲੇ ਅੰਦਰੋਂ ਮੰਜਾ ਚੱਕ ਕੇ ਇੱਥੇ ਡਾਹੋ ਇਹਦਾ।
ਜਦੋਂ ਸੋਲਾਂ ਸਾਲ ਦੀ ਵਿਆਹ ਕੇ ਆਈ ਸੀ, ਉਦੋਂ ਤਾਂ ਬੜਾ ਗੋਡੇ ਨਾਲ ਗੋਡਾ ਜੋੜ ਕੇ ਬਹਿੰਦਾ ਸੀ। ਉਦੋਂ ਕਹਿੰਦਾ ਨਿਕਲ ਜਾ ਤਾਂ ਤੈਨੂੰ ਨਿਕਲ ਕੇ ਦਿਖਾਉਂਦੀ। ਹੁਣ ਕਹਿੰਦਾ ਨਿਕਲ ਜਾ। ਹਾਏ ਹਾਏ ਹਾਏ, ਹੁਣ ਕਹਿੰਦਾ।
ਓ ਮੇਰੀ ਗੱਲ ਧਿਆਨ ਨਾਲ ਸੁਣ ਲੈ ਕੰਨ ਖੋਲ ਕੇ, ਮੈਨੂੰ ਦੁੱਧ ਤੇ ਚਾਹ ਤੱਤੀ ਚਾਹੀਦੀ ਆ, ਤੈਨੂੰ ਮੈਂ ਦੱਸਾਂ।
ਚਾਹ ਮੈਂ ਸਿੱਧੀ ਤੇਰੇ ਮੂੰਹ 'ਚ ਨਾ ਪੁਣ ਦਿਆ ਕਰਾਂ। ਮੈਂ ਤੇਰੇ ਪਿਓ ਦੀ ਨੌਕਰ ਰੱਖੀ ਆ?
ਨਹੀਂ, ਪਾਪਾ ਜੀ ਤਾਂ ਕਦੋਂ ਦੇ ਪੂਰੇ ਹੋ ਗਏ। ਕੋਈ ਗੱਲ ਨਹੀਂ, ਮੈਂ ਆਪ ਤੱਤਾ ਕਰ ਲੈਣਾ ਬੁੱਗੇ।
ਨਹੀਂ ਨਹੀਂ, ਖੜ ਜਾ।
हो गई पूजा की तैयारी?
हाँ।
आरती याद है?
अरे यार, उसको कैसे भूल सकता हूँ, जान थी पूरी क्लास की। तीन बार ट्राई मारा था मैंने, पर बात नहीं बन पाई। लेकिन तुम ऐसे अचानक से क्यों पूछ रही हो उसके बारे में?
आरती की बात कर रही।
ਭੂਆ, ਅਸੀਂ ਤੁਹਾਡੇ ਕੋਲੇ ਆਏ ਆ, ਰੋਟੀ ਬਾਰੇ ਤਾਂ ਪੁੱਛਿਆ ਹੀ ਨਹੀਂ।
ਹਾਂ ਸੱਚ ਬੇਟਾ, ਮੈਂ ਪੁੱਛਣਾ ਭੁੱਲ ਗਈ ਸੀ, ਰੋਟੀ ਖਾ ਕੇ ਆਏ ਹੋ ਜਾਂ ਘਰੇ ਜਾ ਕੇ ਖਾਓਗੇ?
ਭੂਆ, ਜਿੰਨਾ ਮਰਜ਼ੀ ਭੁੱਲੀ ਜਾ, ਚੁੱਪ ਕਰਕੇ ਪਨੀਰ ਮੰਗਾ ਲੈ, ਰੋਟੀ ਤਾਂ ਅਸੀਂ ਇੱਥੋਂ ਹੀ ਖਾ ਕੇ ਜਾਵਾਂਗੇ।
ਗੱਲ ਸੁਣੋ।
ਹਾਂ, ਕੀ ਗੱਲ ਆ?
ਮੰਮੀ ਹੁਣਾਂ ਦਾ ਫੋਨ ਆਇਆ ਸੀਗਾ।
ਹਾਂ।
ਮੈਨੂੰ ਕਹਿੰਦੇ ਤੂੰ ਆਈ ਨਹੀਂ।
ਅੱਛਾ।
ਆਹੋ, ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਮੈਂ ਆ ਜਾਊਂਗੀ, ਤੇ ਮੈਂ ਪੁੱਛਦੀ ਸੀ ਉਹਨਾਂ ਨੂੰ ਕਿ ਕੁਛ ਚਾਹੀਦਾ ਤਾਂ ਨਹੀਂ, ਲੈ ਆਵਾਂ।
ਅੱਛਾ।
ਕਹਿੰਦੇ ਚਾਹੀਦਾ ਤਾਂ ਕੁਛ ਨਹੀਂ, ਘਰ ਜੇ ਕੋਈ ਫਾਲਤੂ ਚੀਜ਼ ਪਈ ਹੋਈ ਤਾਂ ਲੈ ਆਈ।
ਅੱਛਾ।
ਮੈਨੂੰ ਤਾਂ ਕੁਝ ਸਮਝ ਨਹੀਂ ਆਈ ਕੀ ਲੈ ਕੇ ਜਾਵਾਂ ਫਾਲਤੂ। ਤੁਸੀਂ ਚੱਲੋਗੇ ਮੇਰੇ ਨਾਲ?
ਬੱਬੂ, ਮਾਫੀ ਮੰਗ ਭਾਬੀ ਤੋਂ।
ਕਿਹੜੀ ਗੱਲ ਦੀ ਮਾਫੀ? ਤੇਰੇ ਨਾਲ ਪਿਆਰ ਕੀਤਾ ਇਸ ਗੱਲ ਦੀ ਮਾਫੀ ਜਾਂ ਤੇਰੇ ਨਾਲ ਵਿਆਹ ਕਰਾਇਆ ਇਸ ਗੱਲ ਦੀ ਮਾਫੀ? ਇਹਨਾਂ ਦੇ ਸਟੈਂਡਰਡ ਨਾਲ ਮੈਂ ਮੈਚ ਨਹੀਂ ਹੁੰਦੀ ਕਿਉਂਕਿ ਮੈਂ ਪਿੰਡ 'ਚ ਰਹਿੰਦੀ ਆ। ਸੌਰੀ ਬੋਲਦੀ ਆ ਮੇਰੀ ਜੁੱਤੀ।